ਸੀ ਵੀ ਇੰਨੇ ਬਦਤਰ ਹਾਲਾਤ ਜਿਹੜਾ ਹੈਗਾ ਨਸ਼ਾ ਕਰ ਦਿੰਦਾ। ਆਪਾਂ ਜਿਹੜੇ ਬੜੇ ਚੌੜ ਚੌੜ 'ਚ, ਬੜੀ ਫੁਕਰਪੁਣੇ 'ਚ, ਗਾਣਿਆਂ ਦੇ ਮਗਰ ਲੱਗ ਕੇ ਆਪਾਂ ਸ਼ੁਰੂਆਤ ਕਰ ਦਿੰਦੇ ਆ ਤੇ ਉਹਦੇ ਜਿਹੜੇ ਐਂਡ ਨੇ ਉਹ ਕਿੰਨੇ ਕੁ ਮਾੜੇ ਨਿਕਲਦੇ ਆ, ਉਹ ਤੁਹਾਡੇ ਸਾਹਮਣੇ ਲਾਈਵ ਦਿਖਾਇਆ ਗਿਆ ਸੀ। ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ ਦੇਖ ਕੇ ਤੁਸੀਂ ਕਿਤੇ ਵੀ ਥਿੜਕੋਗੇ। ਤੁਹਾਨੂੰ ਇਹੋ ਜਿਹੇ ਬੰਦੇ ਤਾਂ ਆਸੇ-ਪਾਸੇ ਮਿਲਣਗੇ ਕਿ ਨਹੀਂ ਮਿਲਣਗੇ? ਰੋਜ਼ ਹੀ ਮਿਲਦੇ ਆ, ਆਪਣੇ ਘਰਾਂ 'ਚ, ਘਰਾਂ ਦੇ ਆਸੇ-ਪਾਸੇ ਮਿਲਦੇ ਨੇ, ਮੋੜਾਂ 'ਤੇ ਮਿਲਦੇ ਨੇ। ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਪਿਕਚਰ ਆ ਜਿਹੜੀ ਸੈਟਅਪ ਹੋ ਜਾਣੀ ਚਾਹੀਦੀ ਆ ਵੀ ਅਸੀਂ ਉਹ ਚੀਜ਼ ਦੇ ਮਗਰ ਨਹੀਂ ਲੱਗਣਾ, ਉਹ ਖੂਹ 'ਚ ਨਹੀਂ ਡਿੱਗਣਾ। ਹਾਲਾਂਕਿ ਅਸੀਂ ਕੋਸ਼ਿਸ਼ ਕਰਨੀ ਆ ਹਰ ਕਦਮ ਤੇ, ਜਿਵੇਂ ਤੁਹਾਨੂੰ ਕਿਹਾ ਵਾ, ਤੁਸੀਂ ਪੜ੍ਹ ਲਿਖ ਕੇ ਤੁਸੀਂ ਗੰਦ ਸਾਫ਼ ਕਰਨ ਵਾਲੇ ਬਣਨਾ, ਗੰਦ ਪਾਉਣ ਵਾਲੇ ਨਹੀਂ ਬਣਨਾ। ਤਾਂ ਯਾਨੀ ਕਿ ਅਸੀਂ ਉਹ ਚੀਜ਼ ਨੂੰ ਕਿਵੇਂ ਖਤਮ ਕਰੀਏ, ਤੁਸੀਂ ਆਪਦੇ ਆਪ ਨੂੰ ਇੰਨੇ ਕੁ ਕਾਬਲ ਬਣਾਓ ਸਮਾਜ ਦੇ ਵਿੱਚ, ਪਿੰਡ ਦੇ ਵਿੱਚ, ਕਿ ਤੁਸੀਂ ਉਸ ਚੀਜ਼ ਨਾਲ ਟਾਕਰਾ ਲੈ ਸਕੋ, ਉਸ ਨੂੰ ਖਤਮ ਕਰਨ ਲਈ ਉਪਰਾਲੇ ਕਰ ਸਕੋ। ਕਿਉਂਕਿ ਇੱਕ ਜਿੰਨੀ ਕੁ ਹਾਲਾਤ ਆਪਣੇ ਮਾੜੇ ਹੋ ਚੁੱਕੇ ਆ, ਮੈਨੂੰ ਨਹੀਂ ਲੱਗਦਾ ਵੀ ਇਹ ਇੱਕ ਛੋਟੀ ਜਿਹੀ ਕਹਾਣੀ ਆ ਵੀ ਕੋਈ ਇਕੱਲਾ ਬੰਦਾ ਇਹ ਸਾਰੇ ਨਸ਼ੇ ਹਟਾ ਦੂਗਾ। ਇਹ ਹਰ ਬੰਦੇ ਨੂੰ ਹੀ ਜਿਹੜੀ ਹੈਗੀ ਆ ਪਹੁੰਚ ਆ, ਹਰ ਔਰਤ ਨੂੰ ਹੀ ਕਰਨੀ ਪਊ। ਤੇ ਸਭ ਤੋਂ ਵੱਧ ਜਿਵੇਂ ਦਿਖਾਇਆ ਹੀ ਗਿਆ ਤਰਾਸਦੀ ਵੀ ਭੁਗਤਣੀ ਲਾਸਟ ਤੇ ਆ ਕੇ ਔਰਤ ਨੂੰ ਹੀ ਪੈਂਦੀ ਆ, ਵੀ ਜਿਹੜੀ ਮਾਂ ਨੇ ਉਹਨੂੰ ਜੰਮਿਆ, ਉਹੀ ਮਾਂ ਲਾਸਟ ਤੱਕ ਜਿਹੜੀ ਹੈਗੀ ਆ ਸਿਰੇ ਨਿਭਾਉਂਦੀ ਆ, ਉਹ ਭੁਗਤਦੀ ਆ। ਠੀਕ ਹੈ ਨਾ? ਸਮਝ ਲੱਗ ਗਈ? ਬਹੁਤ ਜ਼ਿਆਦਾ ਯਾਨੀ ਕਿ ਬੋਲਣ ਦਾ ਰਿਹਾ ਹੀ ਨਹੀਂ ਹੈਗਾ। ਬਹੁਤ ਬਹੁਤ ਧੰਨਵਾਦ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਕਿ ਬੈਠੇ ਬੈਠਿਆਂ ਨੂੰ ਆਹ ਸ਼ੀਸ਼ਾ ਲਿਆ ਕੇ ਸਾਡੇ ਬੱਚਿਆਂ ਦੇ ਮਨਾਂ ਦੇ ਸਾਹਮਣੇ ਪੇਸ਼ ਕੀਤਾ ਵੀ ਜੇ ਤੁਸੀਂ ਇੱਧਰ ਨੂੰ ਜਾਓਗੇ, ਫੁਕਰਪੁਣੇ ਚ ਲਾ ਲਓ, ਕਾਲਜਾਂ ਦੇ ਮਗਰ ਲੱਗ ਕੇ, ਤਾਂ ਤੁਹਾਡੇ ਹਾਲਾਤ ਇੰਨੇ ਮਾੜੇ ਹੋ ਜਾਣਗੇ, ਤੁਸੀਂ ਭੁੱਲ ਕੇ ਵੀ ਜਿਹੜੀ ਹੈਗੀ ਆ ਇਹ ਚੀਜ਼ ਨਹੀਂ ਕਰਨੀ। ਤਾਂ ਅਸੀਂ ਬਹੁਤ ਬਹੁਤ ਇਸ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਮਾਂ ਕੱਢ ਕੇ ਸਾਨੂੰ ਜਿਹੜਾ ਹੈਗਾ ਇਹ ਸਮਾਜ ਦਾ ਸ਼ੀਸ਼ਾ ਸਾਡੇ ਬੱਚਿਆਂ ਨੂੰ ਦਿਖਾਇਆ। ਬਹੁਤ ਬਹੁਤ ਧੰਨਵਾਦ।